ਨੇਤਾ ਭਾਰਤ ਭੂਸ਼ਣ ਆਸ਼ੂ ਨੇ 24 ਕਰੋੜ ਦਾ ਜਿਹੜਾ ਘਪਲਾ ਕੀਤਾ, ਉਹਦੇ ਬਾਰੇ ਕੀ ਕਹਿਣਾ?
ਕਾਂਗਰਸ ਹਮੇਸ਼ਾ ਹੀ ਕਾਫੀ ਸਮੇਂ ਤੋਂ, 70 ਸਾਲ ਤੋਂ ਜਿਹੜੀ ਵੀ ਸੱਤਾ 'ਚ ਰਹੀ ਆ, ਇਹ ਇਹਨਾਂ ਨੇ ਭ੍ਰਿਸ਼ਟਾਚਾਰ ਹੀ ਫੈਲਾਇਆ ਵਾ। ਰਾਜਾ ਵੜਿੰਗ ਜਿਹੜੇ ਸੀਗੇ, ਉਹਨਾਂ ਨੇ ਵੀ ਘਪਲਾ ਕੀਤਾ ਸੀ ਬੱਸਾਂ ਦੇ ਵਿੱਚ। ਇਹਨਾਂ ਨੇ ਫੂਡ ਸਪਲਾਈ ਦੇ ਮਹਿਕਮੇ ਦੇ ਜਦੋਂ ਸੀਗੇ, ਇਹਨਾਂ ਨੇ 24 ਕਰੋੜ ਦਾ ਘਪਲਾ ਕੀਤਾ ਹੈਗਾ ਵਾ। ਇਹ ਜਿਹੜੀਆਂ ਪਾਰਟੀਆਂ ਹੈਗੀਆਂ, ਇਹਨਾਂ ਨੇ ਲੁੱਟ ਖਸੁੱਟ ਹੀ ਕਰਨੀ ਹੁੰਦੀ ਹੈ, ਹੋਰ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ। ਬੰਦਿਆਂ ਨੂੰ ਗੁੰਮਰਾਹ ਕਰਕੇ, ਇਹ ਵੋਟਰਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਕੇ ਜਿੱਤ ਪ੍ਰਾਪਤ ਕਰਕੇ ਲੁੱਟਾਂ ਖੋਹਾਂ ਹੀ ਕਰਨੀਆਂ ਹੁੰਦੀਆਂ ਇਹਨਾਂ ਨੇ। ਕਾਂਗਰਸੀਆਂ ਦਾ ਇਹੀ ਹਾਲ ਆ, ਇਹੀ ਅੱਗੇ ਰਹਿਣਾ ਵਾ। ਇਹਨਾਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ ਕਾਂਗਰਸੀਆਂ ਤੋਂ।
ਆਪ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਵੀ ਦੋ ਪਹਿਲੂ ਆ। ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਮੈਂ ਕੁਝ ਫਰਕ ਨਹੀਂ ਸਮਝਦਾ। ਇਹਨਾਂ ਦੇ ਵੀ ਭ੍ਰਿਸ਼ਟਾਚਾਰ ਨੇ ਅੱਤ ਚੱਕੀ ਪਈ ਆ। ਇਹਨਾਂ ਦਾ 74 ਸਾਲ ਦਾ ਪੂਰੇ ਰਿਕਾਰਡ ਹੀ ਤੋੜੇ ਪਏ ਆ ਆਮ ਆਦਮੀ ਪਾਰਟੀ ਨੇ। ਇਹਨਾਂ ਨੇ ਜੋ ਬਦਲਾਵ ਦੇ ਨਾਂ ਦੇ ਉੱਤੇ ਲੁੱਟਿਆ ਖਸੁੱਟਿਆ, ਭਗਤ ਸਿੰਘ ਦੇ ਨਾਮ ਦੇ ਉੱਤੇ ਲੁੱਟਿਆ ਵਾ, ਲੁੱਟ ਕੇ ਆਪਣਾ ਜੇਬਾਂ ਭਰੀਆਂ ਵਾ। ਇਹਨਾਂ ਦਾ ਕੋਈ ਵੀ ਐਮਐਲਏ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹਨੇ ਆਪਣਾ ਘਰ ਨਹੀਂ ਭਰਿਆ। ਇਹਨਾਂ ਦਾ ਜਾ ਕੇ ਦੇਖੋ ਤੁਸੀਂ ਵੀ ਕਿੱਥੇ ਉਹਨਾਂ ਨੂੰ ਰੋਟੀ ਖਾਣ ਨੂੰ ਵੀ ਪੈਸਾ ਨਹੀਂ ਸੀ, ਕਿੱਥੇ ਅੱਜ ਇਹ ਕਿੱਥੇ ਬੁਲੰਦੀਆਂ ਤੇ ਪਹੁੰਚੇ ਹੋਏ ਆ। ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਪੰਜਾਬ ਸਰਕਾਰ ਤੇ ਕਰਜ਼ਾ ਹੁਣ ਵਧਿਆ ਜਾ ਰਿਹਾ ਸੀ, ਕੀ ਕਹਿਣਾ ਚਾਹੋਗੇ?
ਭ੍ਰਿਸ਼ਟਾਚਾਰ ਸਭ ਤੋਂ ਵੱਡੀ ਚੀਜ਼ ਹੈ। ਜੇ ਕਰਜ਼ਾ ਲਈ ਜਾਂਦੇ ਆ, ਉਹਦੇ ਚ ਲਾਉਂਦੇ 10% ਵੀ ਨਹੀਂ, 90% ਇਹਨਾਂ ਦੇ ਜੇਬਾਂ 'ਚ ਜਾਂਦੇ ਆ। ਇਹ ਕੰਮ ਜਿਹੜੇ ਹੈਗੇ ਆ ਮਾੜੇ ਆ। ਇਹੀ ਕਰਕੇ ਅਸੀਂ ਪਬਲਿਕ ਨੂੰ ਕਹਿੰਦੇ ਆ ਵੀ ਬੀਜੇਪੀ ਦਾ ਸਾਥ ਦਿਓ, ਤਾਂ ਕਿ 2027 ਦੇ ਵਿੱਚ ਬੀਜੇਪੀ ਦੀ ਸਰਕਾਰ ਲਿਆ ਕੇ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਈਏ।